ਝੋਨੇ ਦੀ ਫਸਲ ਇਸ ਵੇਲੇ ਫਟਾਰੇ ਦੇ ਕੋਲ ਹੈ, ਜਦੋਂ ਪੱਤਾ ਲਪੇਟ ਸੁੰਡੀ ਦਾ ਅਟੈਕ ਹੋ ਰਿਹਾ। ਸਦਰਨ punjab ਦੇ ਵਿੱਚ ਜਿਹੜੇ ਰਾਜਸਥਾਨ ਤੇ ਹਰਿਆਣੇ ਦੇ ਨਾਲ ਇਲਾਕੇ ਲੱਗਦੇ ਨੇ, ਉਹਦੇ ਵਿੱਚ ਬੌਣੇ ਰੋਗ ਦਾ ਜੋ ਚਾਈਨੀਜ਼ ਤਾਈਵਾਨੀ ਵਾਇਰਸ ਆ, ਉਹਦੇ ਉੱਤੇ ਚੱਲ ਰਿਹਾ ਹੈਗਾ। ਬਟ ਬੇਸਿਕ ਇਸ਼ੂ ਇਹ ਹੈ ਕਿ ਦੁਨੀਆ ਦੇ ਵਿੱਚ ਅਸੀਂ ਸਤਾਈ ਪਰਸੈਂਟ ਝੋਨੇ ਦਾ, ਚੌਲਾਂ ਦਾ ਯੋਗਦਾਨ ਪਾ ਰਹੇ ਹਾਂ ਗਲੋਬਲ ਮਾਰਕੀਟ ਦੇ ਵਿੱਚ, ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਮਿਡਲ ਈਸਟ ਦੀ ਜੰਗ ਦੇ ਔਰ russia ukraine ਜੰਗ ਦੇ, ਉਸ ਤੋਂ ਬਾਅਦ ਜਿਹੜੀ ਫੂਡ ਸਪਲਾਈ ਹੈ, food inflation ਵੱਧ ਰਿਹਾ ਹੈਗਾ, ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜਦੋਂ ਆ ਝੋਨੇ ਦੀ ਗੱਲ ਹੁੰਦੀ ਹੈ, ਸਾਡੀਆਂ ਐਗਰੀਕਲਚਰ ਐਕਸਟੈਂਸ਼ਨ ਸਰਵਿਸਿਜ਼ ਨਾ ਮਾਤਰ ਦੇ ਕਰੀਬ ਨੇ। ਜਦੋਂ ਪੂਰਾ ਡੈਮੇਜ ਹੋ ਗਿਆ ਵਾਇਰਸ ਨਾਲ, ਫੇਰ ਸਾਡੀਆਂ ਏਜੰਸੀਆਂ ਅੱਗੇ ਆ ਰਹੀਆਂ। ਪ੍ਰੀਵੈਂਟਿਵ ਲਈ ਬਹੁਤ ਸਾਰੀਆਂ ਮੁਸ਼ਕਲਾਂ ਨੇ। ਹੁਣ ਜਿਸ ਤਰ੍ਹਾਂ ਮਿੱਤਰ ਕੀੜੇ ਵੀ ਨੇ ਤੇ ਉਹਦੇ ਨਾਲ ਪੱਤਾ ਲਪੇਟ ਵੀ ਸੁੰਡੀ ਏ, ਇਹ ਤੇ ਐਕਸਟੈਂਸ਼ਨ ਸਰਵਿਸਿਜ਼ ਜਿਹੜੀਆਂ ਹੋਣਗੀਆਂ ਉਹ ਦੱਸ ਪਾਣਗੀਆਂ, ਨਹੀਂ ਤੇ ਜੋ ਇਨਪੁਟ ਪ੍ਰੋਵਾਈਡਰ ਨੇ, ਦਵਾਈਆਂ ਵੇਚਣ ਵਾਲੇ, ਉਹ ਸਾਰੇ ਆਪਣੀ ਮਨਮਰਜ਼ੀ ਕਰਕੇ ਉਧਾਰ ਵੀ, ਕੈਸ਼ ਵੀ, ਡਿਸਕਾਊਂਟ ਤੇ ਵੀ, ਯੂਰੀਆ ਖਾਦ ਦੇ ਨਾਲ ਵੀ ਅਟੈਚ ਕਰਕੇ ਦਵਾਈਆਂ ਦੇਈ ਜਾ ਰਹੇ ਨੇ। ਇਹ ਐਕਸਟੈਂਸ਼ਨ ਸਰਵਿਸਿਜ਼ ਕਦੋਂ ਫਾਰਮ ਲੈਵਲ ਤੱਕ ਪਹੁੰਚਣਗੀਆਂ, ਇਹ ਬੜਾ ਗੰਭੀਰ ਚਿੰਤਾ ਦਾ ਵਿਸ਼ਾ ਹੈ।